ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਰਾਜੀਵ ਗਾਂਧੀ ਨਗਰ ਵੈਲਫੇਅਰ ਅਤੇ ਚੈਰੀਟੇਬਲ ਟਰਸਟ ਵੱਲੋਂ ਭਗਵਾਨ ਸ੍ਰੀ ਚੰਦ ਗਊਸ਼ਾਲਾ ਮਲੋਟ ਰੋਡ ਬੁਢਲਾਡੇ ਵਾਲਾ ਵਿਖੇ ਪਹੁੰਚ ਕੇ ਸੇਵਾ ਕੀਤੀ ਗਈ ਆ। ਅੱਜ ਸਾਡੀ ਬੇਟੀ ਦਾ ਜਨਮ ਦਿਨ ਆ ਮਾਨਸੀ ਬਾਂਸਲ ਦਾ, ਤੇ ਉਹਨਾਂ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ, ਰਵਿੰਦਰ ਬਾਂਸਲ ਪ੍ਰਧਾਨ ਜੀ ਸਾਡੇ ਵੈਲਫੇਅਰ ਕਲੱਬ ਦੇ, ਤੇ ਉਹਨਾਂ ਦੀ ਮਾਤਾ ਜੀ, ਨਾਨੀ ਜੀ ਤੇ ਉਹਦਾ ਵੱਡਾ ਭਰਾ ਤੇ ਸਾਰਾ ਪਰਿਵਾਰ ਅੱਜ ਇੱਥੇ ਪਹੁੰਚਿਆ। ਜਿਹੜੀ ਮਨੋਭਾਵਨਾ ਦੇ ਨਾਲ ਅੱਜ ਸੇਵਾ ਕੀਤੀ ਗਈ ਆ। ਅਸੀਂ ਚਾਹੁੰਦੇ ਆ ਵੀ ਇਹ ਬੇਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਵੱਡੀ ਅਫਸਰ ਬਣੇ ਤੇ ਇਸੇ ਤਰ੍ਹਾਂ ਇਸੇ ਤਰ੍ਹਾਂ ਅੱਗੇ ਵਾਸਤੇ ਵੀ ਗਊ ਵੰਸ਼ ਦੀ ਸੇਵਾ ਦੇ ਵਿੱਚ ਜਿਸ ਤਰ੍ਹਾਂ ਅੱਜ ਇਹਨਾਂ ਨੇ ਸਹਿਯੋਗ ਪਾਇਆ, ਗੁੜ ਦੀ ਪੇਟੀ ਪਾਈ ਆ, ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣ। ਇਹ ਸਾਰੇ ਕਲੱਬ ਦੇ ਵੀਰਾਂ ਨੇ ਜੇ ਇੱਥੇ ਪਹੁੰਚੇ ਆ ਸਵੇਰੇ ਸੁਨੇਹਾ ਉੱਠ ਕੇ, ਉਹ ਵੀ ਇਹਨਾਂ ਦੀ ਸਿਹਤ ਤੇ ਤੰਦਰੁਸਤੀ ਵਾਸਤੇ ਵੀ ਅਸੀਂ ਦੁਆ ਕਰਦੇ ਆ ਵੀ ਇਸੇ ਤਰ੍ਹਾਂ ਉਹ ਜਿੰਨੇ ਜਿੰਨੀ ਸੇਵਾ ਕਰ ਸਕਦੇ ਆ ਵੱਧ ਤੋਂ ਵੱਧ ਸੇਵਾ ਕਰਨ, ਆਪਦੇ ਆਸੇ-ਪਾਸੇ ਪੜੋਸੀ ਵੀਰਾਂ ਨੂੰ ਵੀ ਦੱਸਣ ਵੀ ਸੇਵਾ ਦੇ ਹਿੱਸ- ਹਿੱਸਾ ਪਾਓ ਤੇ ਇਸੇ ਤਰ੍ਹਾਂ ਸਾਡੀ ਸੇਵਾ ਅਲੱਗ-ਅਲੱਗ ਗਊਸ਼ਾਲਾ ਦੇ ਵਿੱਚ ਚੱਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸਤਿਗੁਰੂ।
ਵਿਚਾਲੇ ਆ ਦੋਨੇ ਸੜਕਾਂ ਦੇ ਹਨਾ।
ਹਰੇ ਪਾ ਦੋ, ਪਾ ਦੋ ਹਰੇ ਚ ਬਸ।
ਆ ਦੂਜੇ ਕਿੱਧਰ ਗਏ ਸੇਵਾਦਾਰ? ਆ ਗਿਆ, ਆ ਗਿਆ, ਆ ਗਿਆ। ਆ ਜਾਓ ਜੀ ਬਾਬਾ ਜੀ, ਆ ਪ੍ਰਸ਼ਾਦ ਲਓ, ਆ ਜਾਓ।
ਸਾਡੇ ਜੋ ਬੇਟੀ ਦਾ ਜਨਮ ਦਿਨ ਹੈ, ਉਹਦੀ ਖੁਸ਼ੀ 'ਚ ਗੁਲਾਬ ਜਾਮਣਾ ਤੇ ਚਾਹ ਵਗੈਰਾ।
ਹੋਰ ਦੇ ਦਿਓ।
ਮੈਂ ਨਾ ਚਾਹ ਨਹੀਂ, ਚਾਹ ਪੀਊਂਗਾ।
ਲਓ ਇੱਕ ਤਾਂ ਥੋੜਾ ਜਿਹਾ ਲੈ ਲਓ।
ਗਊਸ਼ਾਲਾ ਜੋ ਹੈ ਮਲੋਟ ਰੋਡ ਤੇ ਭਗਵਾਨ ਸ੍ਰੀ ਚੰਦ ਗਊਸ਼ਾਲਾ ਦੇ ਹਰਾ ਚਾਰਾ ਆ ਕੇ ਤੇ ਜਨਮ ਦਿਨ ਦੀ ਖੁਸ਼ੀ 'ਚ ਮਠਿਆਈ ਵੰਡੀ ਜਾਂਦੀ ਹੈ।
ਰਹਿੰਦੇ ਆ ਉੱਧਰ ਤੇ ਉਧਰ ਪਹਿਲਾਂ ਉਹਨਾਂ ਨੂੰ
ਪਾਲੋ ਜੀ।
ਤੇਰਾ ਹੀ ਆਸਰਾ। ਅੱਜ ਰਾਜੀਵ ਗਾਂਧੀ ਨਗਰ ਵੈਲਫੇਅਰ ਅਤੇ ਚੈਰੀਟੇਬਲ ਟਰਸਟ ਵੱਲੋਂ ਭਗਵਾਨ ਸ੍ਰੀ ਚੰਦ ਗਊਸ਼ਾਲਾ ਮਲੋਟ ਰੋਡ ਬੁਢਲਾਡੇ ਵਾਲਾ ਵਿਖੇ ਪਹੁੰਚ ਕੇ ਸੇਵਾ ਕੀਤੀ ਗਈ ਹੈ। ਅੱਜ ਸਾਡੀ ਬੇਟੀ ਦਾ ਜਨਮ ਦਿਨ ਆ ਮਾਨਸੀ ਬਾਂਸਲ ਦਾ, ਤੇ ਉਹਨਾਂ ਦੇ ਨਾਲ ਉਹਨਾਂ ਦਾ ਸਾਰਾ ਪਰਿਵਾਰ, ਰਵਿੰਦਰ ਬਾਂਸਲ ਪ੍ਰਧਾਨ ਜੀ ਸਾਡੇ ਵੈਲਫੇਅਰ ਕਲੱਬ ਦੇ, ਤੇ ਉਹਨਾਂ ਦੀ ਮਾਤਾ ਜੀ, ਨਾਨੀ ਜੀ ਤੇ ਉਹਦਾ ਵੱਡਾ ਭਰਾ ਤੇ ਸਾਰਾ ਪਰਿਵਾਰ ਅੱਜ ਇੱਥੇ ਪਹੁੰਚਿਆ। ਜਿਹੜੀ ਮਨੋਭਾਵਨਾ ਦੇ ਨਾਲ ਅੱਜ ਸੇਵਾ ਕੀਤੀ ਗਈ ਆ। ਅਸੀਂ ਚਾਹੁੰਦੇ ਆ ਵੀ ਇਹ ਬੇਟੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਵੱਡੀ ਅਫਸਰ ਬਣੇ ਤੇ ਇਸੇ ਤਰ੍ਹਾਂ ਇਸੇ ਤਰ੍ਹਾਂ ਅੱਗੇ ਵਾਸਤੇ ਵੀ ਗਊ ਵੰਸ਼ ਦੀ ਸੇਵਾ ਦੇ ਵਿੱਚ ਜਿਸ ਤਰ੍ਹਾਂ ਅੱਜ ਇਹਨਾਂ ਨੇ ਸਹਿਯੋਗ ਪਾਇਆ, ਗੁੜ ਦੀ ਪੇਟੀ ਪਾਈ ਆ, ਇਸੇ ਤਰ੍ਹਾਂ ਸਹਿਯੋਗ ਕਰਦੇ ਰਹਿਣ। ਇਹ ਸਾਰੇ ਕਲੱਬ ਦੇ ਵੀਰਾਂ ਨੇ ਜੇ ਇੱਥੇ ਪਹੁੰਚੇ ਆ ਸਵੇਰੇ ਸਦੇਹਾਂ ਉੱਠ ਕੇ, ਉਹ ਵੀ ਉਹਨਾਂ ਦੀ ਸਿਹਤ ਤੇ ਤੰਦਰੁਸਤੀ ਵਾਸਤੇ ਵੀ ਅਸੀਂ ਦੁਆ ਕਰਦੇ ਹਾਂ ਵੀ ਇਸੇ ਤਰ੍ਹਾਂ ਉਹ ਜਿੰਨੇ ਜਿੰਨੀ ਸੇਵਾ ਕਰ ਸਕਦੇ ਆ, ਵੱਧ ਤੋਂ ਵੱਧ ਸੇਵਾ ਕਰਨ, ਆਪਦੇ ਆਸੇ-ਪਾਸੇ ਪੜੋਸੀ ਵੀਰਾਂ ਨੂੰ ਵੀ ਦੱਸਣ ਵੀ ਸੇਵਾ ਦੇ ਹਿੱਸ- ਹਿੱਸਾ ਪਾਓ ਤੇ ਇਸੇ ਤਰ੍ਹਾਂ ਸਾਡੀ ਸੇਵਾ ਅਲੱਗ-ਅਲੱਗ ਗਊਸ਼ਾਲਾ ਦੇ ਵਿੱਚ ਚੱਲਦੀ ਰਹੇ। ਬਹੁਤ ਬਹੁਤ ਧੰਨਵਾਦ ਜੀ।
ਧੰਨ ਧੰਨ ਸਤਿਗੁਰੂ, ਜੈਕਾਰਾ ਸ਼ੇਰਾਂ ਵਾਲੀ ਬਾਈ ਦਾ।
ਲਓ ਜੀ, ਚਲੋ ਚਾਹ ਪਿਆਓ ਪਹਿਲਾਂ।
ਧੰਨ ਧੰਨ ਸਤਿਗੁਰੂ ਤੇਰੇ ਹੀ ਆਸਰਾ। ਸੇਵਾ ਦਾ ਸੇਵਾ ਕਰਦੇ ਤੁਸੀਂ ਦੇਖ ਸਕਦੇ ਹੋ, ਜੋ ਮੰਗਦੇ ਪਿਆਰੇ ਰਿੰਪੀ ਜੀ ਆ, ਸਾਡੇ ਪ੍ਰਧਾਨ ਸੋਸਾਇਟੀ ਦੇ, ਉਹ ਸੰਗੀ ਰਾਮ ਜੀ ਅੱਜ ਆਏ ਬਹੁਤ ਚਿਰਾਂ ਬਾਅਦ, ਤੁਸੀਂ ਦੇਖ ਸਕਦੇ ਹੋ। ਭੈਣਾਂ ਵੀ ਅੱਜ ਆਈਆਂ।
ਪਰੇ ਪਰੇ, ਪਿੱਛੇ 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 ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ, ਪਿੱਛੇ ਨੂੰ ਮਾੜਾ ਜਿਹਾ।
ਉਹ ਜਦੋਂ ਵੱਡਾ ਹੱਥ ਲੱਗ ਗਿਆ, ਹੱਥ ਲਾ ਦੀ ਕੀ ਲੋੜ ਹੈ?
ਹੈਗੇ ਇੱਥੇ।
ਹਾਂ, ਅੱਗੇ ਪਾ ਜਾਓ।
ਉਹ ਗੁੜ ਪਾਈ ਜਾਂਦੀ ਹੈ। ਨਾ ਹੱਥ ਲਵਾ।
ਇੱਥੇ ਥੋੜਾ ਜਿਹਾ ਪਾ ਦਿਓ ਹਰ ਇਹਦੇ ਚ ਗੱਟੇ 'ਚ। ਇੱਥੇ ਗੱਟੇ ਦੇ ਉੱਤੇ ਪਾ ਦਿਓ ਥੋੜਾ ਜਿਹਾ, ਬਾਹਲੀ ਗੱਲ ਇਸੇ ਤੇ ਪਾ ਦਿਓ ਥੋੜ੍ਹਾ ਜਿਹਾ। ਇੱਥੇ ਪਾ ਦਿਓ।